ਪਾਸੇ ਕਹਿੰਦੇ ਮਿੱਤਰੋ ਦੂਜਾ ਚੱਕਰ ਚੱਲਣਾ, ਆਹ ਲਾਈਨ ਖਿੱਚੀ ਪਈ ਆ ਤੇ ਪਹਿਲਾ ਚੱਕਰ ਪੂਰਾ ਹੋ ਜੂ ਇੱਥੇ ਆ ਕੇ। ਤੇ ਲਾਤਾ ਉੱਡਣਾ ਗੇਅਰ, ਲਾਤਾ ਉੱਡਣਾ ਗੇਅਰ। ਇੱਧਰ ਬਾਈ ਨੇ ਕਹਿੰਦੇ ਉੱਡਣਾ ਗੇਅਰ ਲਾਤਾ ਟਰੈਕਟਰ ਦਾ ਤੇ ਦੂਜਾ ਚੱਕਰ ਚੱਲ ਪਿਆ। ਲੱਗਦਾ ਟਰਬੋ ਮਿੱਤਰੋ ਜਵਾਬ ਦੇ ਗਈ ਤੇ ਟਰਬੋ ਲੱਗਦਾ ਇਧਰਲੇ ਪਾਸੇ ਵਾਜਾਂ ਜਿਹੀਆਂ ਕਰ ਗਈ ਸੀ ਤੇ ਫੇਰ ਫੜ ਗਿਆ ਚੱਕਰ ਮਿੱਤਰੋ। ਤੇ ਇੰਜਣ ਕੋਲੋਂ ਕਹਿੰਦੇ ਚਿੱਟੇ ਜਿਹੇ ਰੰਗ ਦਾ ਧੂੰਆਂ ਮਾਰਨ ਲਾਤਾ, ਚਿੱਟੇ ਜਿਹੇ ਰੰਗ ਦਾ ਧੂੰਆਂ ਧਾਰ ਅੱਡ ਹੋਈ ਜਾਂਦਾ ਤੇ ਮਿੱਤਰੋ ਜਾਂਦਾ ਦੇਖੋ ਅਰਜਨ, ਅਰਜਨ। ਤੋਂ ਦੋ ਚੱਕਰ ਟਰੈਕਟਰ ਨੇ ਕਰਤੇ ਪੂਰੇ ਤੇ ਹੋ ਗਿਆ ਕੰਮ, ਕਰਤੇ ਪੂਰੇ ਦੋ ਚੱਕਰ ਜੀ। ਇਹਦਾ ਕਰਦੇ ਆ ਮਿੱਤਰੋ ਹੁਣ ਟਾਈਮ ਨੋਟ ਵੀ ਕਿੰਨੇ ਟਾਈਮ ਦੇ ਵਿੱਚ ਟਰੈਕਟਰ ਨੇ ਲਾਤੇ ਗੇੜੇ। ਦੋ ਚੱਕਰ ਲਾ ਕੇ ਮਿੱਤਰੋ ਆ ਚੁੱਕਿਆ ਤੇ ਧੂੰਆਂ 2 ਮਿੰਟ ਤੋਂ ਮੈਨੂੰ ਲੱਗਦਾ ਮਿੱਤਰੋ ਉੱਪਰ ਲੰਘ ਗਿਆ ਟਾਈਮ। ਤੇ ਧੂੰਆਂ ਜਾ ਕਹਿੰਦੇ ਦੋ ਪਾਸਿਓਂ ਮਾਰਨ ਲਾਤਾ, ਇਧਰਲੇ ਪਾਸੇ ਟਰਬੋ ਵਾਲੇ ਪਾਸਿਓਂ ਚਿੱਟੇ ਜਿਹੇ ਰੰਗ ਦਾ ਧੂੰਆਂ ਟਰੈਕਟਰ ਅੱਡ ਹੀ ਮਾਰੀ ਜਾਂਦਾ। ਇੱਧਰ ਤੁਹਾਨੂੰ ਮਿੱਤਰੋ ਦੀਂਹਦਾ ਹੋਣਾ ਵੀਡੀਓ ਦੇ ਵਿੱਚ ਵੀ।